ਲਓ ਜੀ, ਟਾਵਰ ਬ੍ਰਿਜ ਦੇ ਉੱਪਰ ਮੈਂ ਬਿਲਕੁਲ ਖੜਾ ਹਾਂ ਤੇ ਦੇਖੋ, ਜਿਨ੍ਹਾਂ ਨੂੰ ਤੁਸੀਂ ਫੋਟੋਆਂ, ਵੀਡੀਓ, ਫਿਲਮਾਂ 'ਚ ਦੇਖਿਆ ਹੋਵੇ, ਤੇ ਅੱਜ ਮੈਂ ਤੁਹਾਨੂੰ ਬਿਲਕੁਲ ਕੋਲੋਂ ਦਿਖਾ ਰਿਹਾ। ਇਹ ਤੋਂ ਨੇੜੇ ਮੇਰਾ ਖਿਆਲ ਹੋਰ ਨਹੀਂ ਮੈਂ ਕੁਛ ਕਰ ਸਕਦਾ। ਆਹ ਜਗ੍ਹਾ ਉਹ ਆ ਜਦੋਂ ਜਦੋਂ ਕਹਿੰਦੇ ਜੀ ਬ੍ਰਿਜ ਖੁੱਲਦਾ ਜਿੱਥੇ ਹੁੰਦਾ ਆ, ਉਹ ਜਗ੍ਹਾ ਜਿੱਥੇ ਲੋਕ ਲੰਘਦੇ ਆ। ਲੰਡਨ ਦੇ ਵਿੱਚ ਇਹ ਜਗ੍ਹਾ ਹਰ ਇੱਕ ਨੇ ਦੇਖੀ ਹੈ, ਜਿਹੜਾ ਘੁੰਮਣ ਦਾ ਸ਼ੌਕੀਨ ਆ, ਜਿਹੜਾ ਕੁਝ ਦੇਖਣ ਦਾ ਸ਼ੌਕੀਨ ਆ। ਤੇ ਲੰਡਨ ਜਿਹੜਾ ਦੁਨੀਆ ਦੇ ਵਿੱਚੋਂ ਨੰਬਰਾਂ ਦੇ ਵਿੱਚੋਂ ਜਿਹੜਾ ਟੂਰਿਸਟ ਜਗ੍ਹਾ ਜਿਹੜੀ ਹੈ, ਇਹ ਟਾਵਰ ਬ੍ਰਿਜ ਆ, ਜਿੱਥੇ ਹਰ ਕੋਈ ਆ ਕੇ ਆਪਣੇ ਫੋਨ ਦੇ ਵਿੱਚ ਇਹਨੂੰ ਰਿਕਾਰਡ ਕਰਦਾ ਵੀਡੀਓ ਦੇ ਰਾਹੀਂ, ਚਾਹੇ ਫੋਟੋਆਂ ਖਿੱਚਦਾ, ਚਾਹੇ ਪਹਿਲਾਂ ਜਿਹੜੇ ਲੋਕ ਹੁੰਦੇ ਸੀ ਉਹ ਆਪਣੇ ਹੱਥੀਂ ਫੋਟੋਆਂ ਬਣਾ ਕੇ ਲੈ ਕੇ ਜਾਂਦੇ ਸੀ ਜਾਂ ਆਪਣੇ ਅੱਖਾਂ ਦੇ ਵਿੱਚ ਸਮਾ ਲੈਂਦੇ ਸੀਗੇ ਤੇ ਫਿਰ ਹੌਲੀ ਹੌਲੀ ਦੱਸਦੇ ਸੀ ਇਹਦੀ ਜਿਹੜੀ ਖੂਬਸੂਰਤੀ ਕਿਹੜੇ ਲਫ਼ਜ਼ਾਂ ਦੇ ਨਾਲ ਦੱਸ ਸਕੇ ਬੰਦਾ, ਉਹ ਦੱਸਦੇ ਸੀਗੇ। ਵਾਕਿਆ ਜੇ ਕੋਈ ਦੁਬਈ ਗਿਆ, ਦੁਬਈ ਦੇ ਵਿੱਚ ਬਹੁਤ ਵਧੀਆ ਦੇਖਣ ਵਾਲੀਆਂ ਜਗ੍ਹਾ। ਅਬੂ ਧਾਬੀ ਦੀ ਜਿਹੜੀ ਮਸਜਿਦ ਆ, ਉਹ ਬਹੁਤ ਵਧੀਆ ਕਹਿ ਲਓ ਵੀ ਆਪਣੇ ਨੂੰ ਖਿੱਚਦੀ ਆ। ਪੈਰਿਸ ਦੀ ਜਿਹੜੀ ਵਧੀਆ ਤੋਂ ਵਧੀਆ ਜਿਹੜੀ ਜਗ੍ਹਾ ਦੇਖਣ ਵਾਲੀ, ਉਹ ਵੀ ਦੇਖੀ ਉਹ ਆ ਅਲਫਾ ਟਾਵਰ। ਹੁਣ ਮੈਂ ਇੱਥੋਂ ਸ਼ਾਇਦ ਸ਼ਾਂਜਲੀ ਗੇਟ ਤੇ ਜਗ੍ਹਾ ਦੇਖਣ ਲਈ ਚਾਅ ਚਾਹੀਦਾ ਦਿਲ ਦੇ ਵਿੱਚ, ਨਹੀਂ ਤਾਂ ਲੋਕੀ ਆ ਗਾਲਾਂ ਕੱਢਦੇ ਜਿਹੜੇ ਆ ਟ੍ਰੈਫਿਕ ਦੇ ਵਿੱਚ ਫਸੇ ਹੋਏ ਨਾ, ਇਹ ਕੰਮਾਂ ਤੋਂ ਆਏ ਆ ਜਾਂ ਕਿਸੇ ਨੂੰ ਤੁਰੇ ਹੋ ਆ, ਇਹਨਾਂ ਨੂੰ ਕੋਈ ਮੰਨ ਲਓ ਇਸ ਜਗ੍ਹਾ ਦਾ ਕਹਿ ਲਓ ਵੀ ਚਾਅ ਨਹੀਂ ਹੈਗਾ। ਕਹਿੰਦੇ ਯਾਰ ਇੱਥੇ ਜਾਮ ਲੱਗਾ ਹੋਵੇ, ਇਹ ਜਗ੍ਹਾ ਨੂੰ ਦੇਖਦੇ ਨਹੀਂ ਹੈਗੇ। ਜਗ੍ਹਾ ਉਹਨਾਂ ਨੂੰ ਚੰਗੀਆਂ ਲੱਗਦੀਆਂ ਜਿਹੜੇ ਜਗ੍ਹਾ ਹੀ ਦੇਖਣ ਆਏ ਹੋ ਆ, ਕਿੰਨੇ ਕਿੰਨੇ ਪੈਸੇ ਖਰਚ ਕੇ ਆਏ ਹੋ ਆ, ਕੋਈ ਦੁਨੀਆ ਦੇ ਕਿਸੇ ਕੋਨੇ ਤੋਂ ਆਇਆ, ਕੋਈ ਕਿਸੇ ਤੋਂ ਆਇਆ। ਤੇ ਇਹ ਆ ਜੀ। ਦੇਖੋ, ਜਦੋਂ ਇਹ ਥੱਕ ਕੇ ਦੇਖ ਦੇਖ ਕੇ ਲੋਕੀ ਅੱਕ ਜਾਂਦੇ, ਫਿਰ ਉਹ ਚੱਲਦੇ ਆ ਕਿਲ੍ਹਾ ਦੇਖਣ। ਕਿਲ੍ਹੇ ਦੇ ਵਿੱਚ ਫਿਰ ਚਾਰ ਪੰਜ ਘੰਟੇ ਲੱਗਦੇ ਆ। ਕਿਲ੍ਹੇ ਦੇ ਵਿੱਚ ਜਿਹੜੇ ਰਾਜਾ ਮਹਾਰਾਜੇ ਇੰਗਲੈਂਡ ਦੇ ਜਿਹੜੇ ਆ, ਰਾਇਲ ਫੈਮਿਲੀ ਆ, ਉਹਨਾਂ ਦੇ ਬਾਰੇ ਦੱਸਿਆ ਜਾਂਦਾ। ਉਹਨਾਂ ਦੇ ਹਥਿਆਰ ਪਏ ਆ, ਉਹਨਾਂ ਦਾ ਕਾਫੀ ਜਿੱਦਾਂ ਕਹਿ ਲਓ ਵੀ ਸਮਾਨ ਹੈਗਾ ਜਿਹੜਾ ਉਹਨੇ ਬਾਹਰਲੇ ਮੁਲਕਾਂ ਤੋਂ ਵੀ ਲਿਆਂਦਾ। ਅਸੀਂ ਇੰਡੀਆ ਦੇ ਅਸੀਂ ਕਹਿੰਦੇ ਸਾਡਾ ਕੋਹੇਨੂਰ ਹੀਰਾ ਇੱਥੇ ਪਿਆ, ਪਰ ਉਹ ਕਈ ਵਾਰੀ ਚੇਂਜ ਕਰ ਦਿੰਦੇ ਆ। ਬ੍ਰਿਟਿਸ਼ ਮਿਊਜ਼ੀਅਮ 'ਚ ਵੀ ਜਾਂਦਾ ਉਹ, ਤੇ ਜ਼ਿਆਦਾਤਰ ਲੋਕਾਂ ਨੂੰ ਇਹੀ ਪਤਾ ਵੀ ਇੱਥੇ ਕਿਤੇ ਹੁੰਦਾ। ਤੇ ਕਈ ਕਹਿੰਦੇ ਆ ਆ ਮੰਨ ਲਓ ਹੀਰੇ ਆ, ਕਿਹੜੇ ਕਿਹੜੇ ਮੁਲਕਾਂ ਤੋਂ ਲਿਆਂਦੇ ਆ, ਤੁਸੀਂ ਜਾ ਕੇ ਦੇਖਦੇ ਆ, ਉੱਥੇ ਪਤਾ ਲੱਗਦਾ। ਤੇ ਆਹ ਵੀ ਵੱਖਰਾ ਹੀ ਨਜ਼ਾਰਾ ਆ, ਇਹਦੇ ਵਿੱਚ ਵੀ ਇੱਥੇ ਦੱਸਦੇ ਆ ਜਦੋਂ ਬੋਟ ਦੇ ਵਿੱਚ ਜਾਂਦੇ ਆ। ਇਹਨੂੰ ਕਹਿੰਦੇ ਆ ਪਾਣੀ ਵਾਲਾ ਜਹਾਜ਼, ਇੱਕ ਉੱਪਰ ਉੱਡਦਾ ਆਕਾਸ਼। ਟ੍ਰੇਨਾਂ, ਬੱਸਾਂ, ਕਾਰਾਂ, ਰੇਹੜੇ, ਗੱਡੇ, ਊਠ, ਘੋੜੇ ਸਾਰੇ ਦੇਖ ਲਏ ਇਹਨਾਂ ਅੱਖਾਂ ਨੇ। ਪਰਮਾਤਮਾ ਦਾ ਸ਼ੁਕਰ ਆ, ਪਰਮਾਤਮਾ ਨੇ ਦਿਖਾਏ ਆ। ਜਿਹੜੇ ਲੋਕੀ ਵਿਚਾਰੇ ਕਿਹੜੇ ਕਿਹੜੇ ਹਾਲਾਤਾਂ 'ਚ ਰਹਿੰਦੇ ਆ, ਜਿੱਦਾਂ ਜਿੱਦਾਂ ਦੀ ਕਿਸੇ ਕੋਲ ਸਹੂਲਤ ਆ, ਕੋਈ ਗੱਡਿਆਂ ਦੇ ਉੱਪਰ ਚੜ੍ਹ ਕੇ ਗਾਣੇ ਗਾਉਂਦੇ, ਉਹ ਵੀ ਖੁਸ਼ ਆ। ਕਈ ਜਹਾਜ਼ਾਂ ਦੇ ਵੀ ਬੈਠੇ ਦੁਖੀ ਆ। ਠੀਕ ਹੈ ਜੀ, ਆ ਦੇਖੋ ਦੁਨੀਆ। ਬਸ ਇੱਥੇ ਖੜ੍ਹ ਜਾਓ ਤੁਸੀਂ, ਲਾਈਨ ਨਹੀਂ ਟੁੱਟਦੀ।